Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲਗਾਤਾਰ ਚੋਣ ਪ੍ਰਕਿਰਿਆ ਜਾਰੀ ਹੈ, ਤਾਂ ਇਸੇ ਦੇ ਮੱਦੇਨਜ਼ਰ ਜੋ ਹੁਣ ਅਸੀਂ ਸਾਡੀ jagbani ਪੰਜਾਬ ਕੇਸਰੀ ਦੀ, ਦੀ ਟੀਮ ਜਿਹੜੀ ਹੈਗੀ ਹੈ ਉਹ ਮੋਰਿੰਡਾ ਵਿਖੇ ਪਹੁੰਚੀ ਹੈ, ਧਰਮਸ਼ਾਲਾ ਗੰਜਿਆਂ ਤੇ ਚੰਬਾ ਤੇ ਜੋ ਕਿ ਰੇਲਵੇ ਰੋਡ ਤੇ ਮੌਜੂਦ ਹੈ। ਇੱਥੇ ਚੋਣ ਪ੍ਰਕਿਰਿਆ ਲਗਾਤਾਰ ਜਾਰੀ ਹੈ, ਪੋਲਿੰਗ ਸਟੇਸ਼ਨ ਬਣੇ ਹੋਏ ਨੇ, ਤਾਂ ਜਿਹੜੇ ਪੋਲਿੰਗ ਆਫੀਸਰ ਜਿਹੜੇ ਬੀ ਐਲ ਓ ਵੀ ਇੱਥੇ ਮੌਜੂਦ ਨੇ ਤੇ ਹਰ ਇੱਕ ਵਿਅਕਤੀ ਨੂੰ ਇੱਥੋਂ ਜਿਹੜੀ ਹੈਗੀ ਹੈ ਚਿੱਟ ਦਿੱਤੀ ਜਾਂਦੀ ਹੈ, ਤਾਂ ਅੱਗੇ ਜਾ ਕੇ ਉਹ ਆਪਣੀ ਵੋਟ ਪਾਉਂਦਾ ਹੈ, ਵੋਟ ਕਾਸਟ ਕਰਦਾ ਕੋਈ ਵੀ ਵੋਟਰ ਹੈ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਸੁਰੱਖਿਆ ਦੇ ਸੁਰੱਖਿਆ ਪ੍ਰਬੰਧਾਂ ਦੀ, ਤਾਂ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ ਤੇ ਨੀਮ ਬਲ ਜੋ ਹੈਗਾ ਸੁਰੱਖਿਆ ਬਲ ਵੀ ਇੱਥੇ ਮੌਜੂਦ ਨੇ। ਤਾਂ ਜਿਹੜੇ ਵੋਟਰ ਨੇ ਉਹ ਵੀ ਲਗਾਤਾਰ ਜਿਹੜੇ ਹੈਗੇ ਨੇ ਉਹ ਵੋਟ ਕਰਦੇ ਨਜ਼ਰ ਆ ਰਹੇ ਨੇ। ਹਰ ਇੱਕ ਵਿਅਕਤੀ ਪਹੁੰਚ ਕਰਦਾ ਨਜ਼ਰ ਆ ਰਿਹਾ ਕਿ ਜਿਹੜਾ ਵੋਟ ਦਾ ਅਧਿਕਾਰ ਹੈ ਉਸ ਦਾ ਇਸਤੇਮਾਲ ਕੀਤਾ ਜਾਵੇ। ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਉਹ ਲਗਾਤਾਰ ਦੇਖਣ ਨੂੰ ਮਿਲਦਾ ਪਿਆ ਹੈ। ਤੇ ਖਾਸ ਗੱਲ ਇੱਥੇ ਇਹ ਵੀ ਹੈ ਕਿ ਜੋ ਮੋਬਾਈਲ ਦੀ ਵਰਤੋਂ ਹੈਗੀ ਆ ਉਹ ਇੱਥੇ ਵੀ ਨਹੀਂ ਹੈਗੀ ਗੀ। ਮੋਬਾਈਲ ਤੁਸੀਂ ਅੰਦਰ ਨਹੀਂ ਲੈ ਕੇ ਜਾ ਸਕਦੇ, ਤਾਂ ਜੋ ਹਦਾਇਤਾਂ ਪ੍ਰਸ਼ਾਸਨ ਦੇ ਵੱਲੋਂ ਵੋਟਰ ਨੂੰ ਦਿੱਤੀਆਂ ਜਾਂਦੀਆਂ ਨੇ ਉਸੇ ਦੇ ਮੱਦੇਨਜ਼ਰ ਵੋਟਰ ਵੀ ਉਹਨਾਂ ਚੀਜ਼ਾਂ ਨੂੰ ਮੰਨਦਾ ਹੈ ਤੇ ਆਪਣਾ ਫੋਨ ਬਾਹਰ ਰੱਖ ਕੇ ਜਾਂਦਾ ਹੈ। ਤਾਂ ਬਜ਼ੁਰਗ ਵੀ ਦੇਖੋ ਤੁਸੀਂ ਆਏ ਨੇ, ਜਿਹੜਾ ਗਰਮੀ ਦਾ ਸਮਾਂ ਹੈ, ਜਿਹੜਾ ਦੇਖੀਏ ਕਿ ਦੁਪਹਿਰ ਦਾ ਸਮਾਂ ਹੋ ਗਿਆ ਹੈ ਤੇ ਗਰਮੀ ਵੀ ਆਪਣੇ ਪੂਰੇ ਪੀਕ ਤੇ ਹੈ, ਤਾਂ ਜਿਹੜੇ ਵੋਟਰ ਨੇ ਚਾਹੇ ਉਹ ਬਜ਼ੁਰਗ ਨੇ, ਨੌਜਵਾਨ ਨੇ, ਕੋਈ ਵੀ ਹੈ, ਹਰ ਕੋਈ ਇੱਥੇ ਆਪਣੀ ਵੋਟ ਕਰਦਾ ਨਜ਼ਰ ਆ ਰਿਹਾ ਹੈ। ਕਿਉਂਕਿ ਇੱਕ ਅਜਿਹਾ ਕਹਿ ਸਕਦੇ ਹਾਂ ਕਿ ਇੱਕ ਅਜਿਹਾ ਮਾਹੌਲ ਹੁੰਦਾ ਕਿ ਜਿਸ ਦਾ ਜਿਸ ਦੇ ਵਿੱਚ ਹਰ ਕੋਈ ਚਾਹੁੰਦਾ ਕਿ ਵੀ ਅਸੀਂ ਵੀ ਹਿੱਸਾ ਬਣੀਏ, ਅਸੀਂ ਵੀ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰੀਏ। ਸੋ ਲਗਾਤਾਰ ਜਿਹੜੀਆਂ ਪ੍ਰਸ਼ਾਸਨ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਪ੍ਰਸ਼ਾਸਨ ਲਗਾਤਾਰ ਆਪਣੀ ਡਿਊਟੀ ਨਿਭਾਉਂਦਾ ਨਜ਼ਰ ਆ ਰਿਹਾ ਹੈ। ਵੋਟਰ ਲਾਈਨਾਂ ਦੇ ਵਿੱਚ ਖੜੇ ਨੇ, ਸੀਨੀਅਰ ਜਿਹੜੇ ਸਿਟੀਜ਼ਨ ਹੈਗੇ ਨੇ ਉਹਨਾਂ ਨੂੰ ਵੱਖਰੇ ਤੌਰ ਤੇ ਅੰਦਰ ਭੇਜਿਆ ਜਾਂਦਾ ਹੈ, ਵੋਟ ਕਾਸਟ ਕਰਦੇ ਨੇ। ਸੋ ਲਗਾਤਾਰ ਜਿਵੇਂ ਕਿ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਵੋਟਰ ਲਗਾਤਾਰ ਆ ਰਹੇ ਨੇ, ਤਾਂ ਸ਼ਿਵਾਨੀ ਮਹਾਜਨ ਜੋ ਕਿ ਬੀ ਐਲ ਓ ਨੇ, ਆਫੀਸਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਹੈਗਾ ਉਹ ਦੇਖਣ ਨੂੰ ਮਿਲਦਾ ਪਿਆ?
ਸਰ, ਰਿਸਪੌਂਸ ਬਹੁਤ ਅੱਛਾ ਹੈ। ਵੋਟਰਸ ਸਵੇਰ ਤੋਂ ਹੀ ਲਾਈਨਾਂ 'ਚ ਲੱਗੇ ਹੋਏ ਨੇ, ਤਾਂ ਹੁਣ ਥੋੜ੍ਹਾ ਜਿਹਾ ਮਤਲਬ ਗਰਮੀ ਕਰਕੇ ਮੇਬੀ ਕਹਿ ਲਓ ਥੋੜ੍ਹੇ ਜਿਹੇ ਘੱਟ ਗਏ ਨੇ, ਬਟ ਫਿਰ ਵੀ ਕੰਟੀਨਿਊਸਲੀ ਥੋੜ੍ਹਾ ਥੋੜ੍ਹਾ ਕਰਕੇ ਚੱਲ ਹੀ ਰਹੀ ਹੈ ਲਾਈਨ, ਖਾਲੀ ਨਹੀਂ ਰਹਿ ਰਿਹਾ ਟਾਈਮ।
ਹੂੰ ਠੀਕ ਹੈ, ਠੀਕ ਹੈ
ਤਾਂ ਅੱਛੀ ਗੱਲ ਹੈ, ਵੋਟਰਸ ਜਾਗਰੂਕ ਨੇ ਕਿ ਸਾਨੂੰ ਵੋਟ ਦੇਣੀ ਚਾਹੀਦੀ ਹੈ, ਆਪਣੇ ਹੱਕ ਦਾ ਯੂਜ਼ ਕਰਨਾ ਚਾਹੀਦਾ ਹੈ, ਹੈ ਨਾ?
ਜੀ।
ਤਾਂ
ਤੇ ਜਿਹੜੇ ਜਿਹੜੇ ਨਵੇਂ ਵੋਟਰ ਆ ਰਹੇ ਨੇ ਉਹਨਾਂ ਦੇ ਲਈ?
ਹਾਂ, ਉਹਨਾਂ ਦੇ ਲਈ ਅੱਡ ਅੱਡ ਤਰੀਕਿਆਂ ਨਾਲ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਜਿਵੇਂ ਸਾਡੇ ਕੋਲ ਇੱਥੇ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾ ਰਹੇ ਹੈ ਨਾ, ਔਰ ਜਿਹੜੇ ਓਲਡ ਏਜ ਨੇ ਉਹਨਾਂ ਨੂੰ ਵੀ ਦਿੱਤੇ ਜਾ ਰਹੇ ਨੇ, ਏਟੀ ਫਾਈਵ ਪਲੱਸ ਨੇ, ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਮੋਟੀਵੇਟ ਕਰਨ ਲਈ ਹੀ ਹੈ ਇਹ ਕਿ ਚਲੋ।
ਜੀ। ਹੂੰ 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 ਸਵੇਰ ਦੇ ਸਮੇਂ ਜਿਹੜਾ ਸੀਗਾ VOTING ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਹੁਣ ਥੋੜਾ ਜਿਹਾ ਥੰਮਿਆ ਲੱਗਦਾ ਤੇ
ਸਵੇਰ ਦਾ ਸਰ ਬਹੁਤ ਜ਼ਿਆਦਾ ਰਸ਼ ਚੱਲ ਰਿਹਾ ਸੀ, ਮਤਲਬ ਹਰੇਕ ਨੂੰ ਸੀ ਕਿ ਅਸੀਂ ਸੁਬਾਹ ਹੀ ਆਪਣੀ ਵੋਟ ਕਾਸਟ ਕਰੀਏ।
ਅੱਛਾ।